ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my YouTube channel, ਜਿਹਦਾ ਨਾਮ ਹੈ Gagan sewak Gill. ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਵੀ ਠੀਕ ਠਾਕ ਆ। ਹੁਣ ਮਾਰਨਿੰਗ ਦਾ ਟਾਈਮ ਹੋ ਗਿਆ ਤੇ ਬੱਚੇ ਵੀ ਉੱਠ ਖੜੇ, ਆਪਾਂ ਚਾਹ ਪੀ ਲਈ ਆ। ਤੇ
ਤੁਹਾਨੂੰ ਅੱਜ ਕੁਛ ਪਤਾ? ਤੁਹਾਨੂੰ ਅੱਜ ਕੁਛ ਯਾਦ?
ਯਾਦ ਕਿਹਨੂੰ ਆ?
ਅੱਜ ਮੇਰੇ ਮੰਮਾ ਦਾ ਹੈਪੀ ਬਰਥਡੇ। ਤੇ ਅਸੀਂ ਅੱਜ ਆਪਦੀ ਮੰਮਾ ਤੋਂ, ਸਾਡੇ ਸਕੂਲ ਵਿੱਚ ਮੀਟਿੰਗ ਵੀ ਆ ਤੇ ਅਸੀਂ ਅੱਜ ਸਕੂਲੇ ਮੀਟਿੰਗ ਤੇ ਜਿਵੇਂ ਜਾਵਾਂਗੇ ਤੇ ਅਸੀਂ ਆਪਦੀ ਪਾਰਟੀ ਵੀ ਇੰਜੋਏ ਕਰਕੇ ਆਵਾਂਗੇ।
ਅੱਛਾ। ਤੇ ਆਪਾਂ ਅੱਜ ਜਾਣਾ ਏ ਇਹਨਾਂ ਦੇ ਸਕੂਲ। ਸਤੰਬਰ ਦੇ ਪੇਪਰ ਹੋ ਗਏ ਸੀਗੇ ਤੇ ਉਹਦਾ ਆਉਣਾ ਰਿਜ਼ਲਟ, ਤੇ ਦੇਖਿਓ, ਦੇਖਦੇ ਕਿੰਨੇ ਨੰਬਰ ਲੈਂਦੇ ਆ। ਜੇ ਇਹਨਾਂ ਦੇ ਨੰਬਰ ਘੱਟ ਆਏ ਤਾਂ ਮੈਂ ਸਕੂਲ ਦੇ ਵਿੱਚ ਵੜ ਕੇ ਕੁੱਟਣਾ ਇਹਨਾਂ ਨੂੰ।
ਅੱਜ ਤਾਂ ਹੈਪੀ ਰਹੋ, ਅੱਜ ਨਹੀਂ ਮੂਡ ਆਫ ਕਰਨਾ।
ਅੱਛਾ, ਤੇ ਜੇ ਨੰਬਰ ਘੱਟ ਹੋਏ ਤੁਹਾਡੇ, ਫਿਰ ਤਾਂ ਮੇਰਾ ਹੋ ਹੀ ਜਾਣਾ।
ਕਿਉਂਕਿ SST ਵਿੱਚ ਥੋੜੀ ਜਿਹੀ ਕਨਫਿਊਜ਼ਨ ਸੀ ਬਸ।
ਅੱਛਾ, ਉਹ ਤਾਂ ਪਤਾ ਲੱਗੂਗੀ ਜਾ ਕੇ, ਕਨਫਿਊਜ਼ਨ ਤੁਹਾਡੀ ਉੱਥੇ ਹੀ ਕੱਢਾਂਗੇ ਸਕੂਲ 'ਚ। ਤੇ ਆਪਾਂ ਫਿਰ ਮਿਲਦੇ ਆ ਤੁਹਾਨੂੰ, ਸਕੂਲ 'ਚ ਜਾਵਾਂਗੇ ਆਪਾਂ।
ਤੇ ਅੱਜ ਤੁਸੀਂ ਸਾਡੇ ਸਕੂਲ ਦੇ ਵੀ ਦਰਸ਼ਨ ਕਰ ਲਿਓ।
ਮਨਿੰਦਰ, ਕੁਛ ਕਹਿਣਾ? ਕਹਿਣਾ
ਕੁਛ ਕਹਿਣਾ?
ਕੀ ਕਹਿਣਾ? ਕੀ ਕਹਿਣਾ? ਨਹੀਂ। ਤੇ ਆਪਾਂ ਮਿਲਦੇ ਹਾਂ ਜਾ ਕੇ। ਸਭ ਤੋਂ ਪਹਿਲਾਂ ਮੈਨੂੰ ਵਿਸ਼ ਕੀਤਾ ਮੋਲੂ ਨੇ, ਦੂਜੇ ਨੰਬਰ ਤੇ ਮੰਮੀ ਨੇ, ਤੀਜੇ ਨੰਬਰ ਤੇ ਮਨਿੰਦਰ ਨੇ ਤੇ ਚੌਥੇ ਨੰਬਰ ਤੇ ਮੈਨੂੰ ਕੀਤਾ ਸੁੱਖ ਨੇ, ਸਭ ਤੋਂ ਲਾਸਟ ਤੇ।
ਚੌਥੇ ਨੰਬਰ ਤੇ ਦੱਸਾਂ ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਅੰਦਰ ਬੈਠ ਕੇ ਮੰਮਾ ਨੂੰ, ਜਦੋਂ ਮੰਮਾ ਬਾਹਰ ਨਿਕਲੇ, ਉੱਥੇ ਅੰਦਰ ਨਹੀਂ ਜਾਗਿਆ ਕੀਤਾ। ਜਦ ਮੰਮਾ ਬਾਹਰ ਨਿਕਲੇ, ਉਸ ਤੋਂ ਬਾਅਦ ਮੰਮਾ ਨੇ ਪਾਪਾ ਨੂੰ ਵੀਡੀਓ ਕਾਲ ਲਾਈ।
ਪਾਪੇ ਨੇ ਲਾਈ।
ਪਾਪਾ ਨੇ ਮੰਮਾ ਨੂੰ ਵੀਡੀਓ ਕਾਲ ਲਾਈ। ਉਸ ਤੋਂ ਬਾਅਦ ਪਾਪਾ ਨੇ ਹੈ ਨਾ ਹੈਪੀ ਬਰਥਡੇ ਵਿਸ਼ ਕੀਤਾ ਮੰਮਾ ਨੂੰ।
ਤੇ ਸਾਰੇ ਜਾਣੇ, ਜਿੰਨੇ ਵੀ ਜਾਣੇ ਸਾਡੇ ਮਤਲਬ ਸਾਡਾ ਵਲੌਗ ਦੇਖਦੇ ਆ ਨਾ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਵਲੌਗ ਦੇਖਿਆ ਤੇ ਪਲੀਜ਼ ਸਾਰੇ ਜਾਣਿਆਂ ਨੇ ਕਮੈਂਟ ਕਰਨਾ, ਮੈਨੂੰ ਵਿਸ਼ ਕਰਨਾ ਹੈਪੀ ਬਰਥਡੇ, ਤਾਂ ਮੈਨੂੰ ਵੀ ਪਤਾ ਲੱਗੂਗਾ, ਮੈਨੂੰ ਵੀ ਹੌਸਲਾ ਹੋਊਗਾ ਕਿ ਸਾਡੇ ਵਲੌਗ ਸਾਰੇ ਜਾਣੇ ਦੇਖਦੇ ਆ। ਜਿਹੜਾ ਜਣਾ ਵੀ ਦੇਖੂਗਾ ਨਾ ਸਾਡੀ ਵੀਡੀਓ, ਤੇ ਪਲੀਜ਼ ਸਾਰਿਆਂ ਨੇ ਕਮੈਂਟ ਕਰਕੇ ਹੈਪੀ ਬਰਥਡੇ ਦਾ ਵਿਸ਼ ਕਰਨਾ ਜ਼ਰੂਰ, ਠੀਕ ਆ?
ਓਕੇ।
ਤੇ ਆਪਾਂ ਹੁਣ ਜਾਵਾਂਗੇ ਸਕੂਲ ਇਹਨਾਂ ਦੇ, ਫਿਰ ਮਿਲਦੇ ਆ ਤੁਹਾਨੂੰ।
ਚਿੱਟੀ ਵਰਦੀ।
ਜੀ ਤੇ ਹੁਣ ਮੰਮੀ ਇੱਧਰ ਬਣਾ ਰਹੀ ਹੈ ਚੁੱਲ੍ਹਾ।
ਸਾਰੇ ਜਣੇ ਕਮੈਂਟਾਂ 'ਚ ਦੱਸਿਓ ਚੁੱਲ੍ਹਾ ਸੋਹਣਾ ਬਣਿਆ। ਆਹੋ, ਲੱਗੂਗੀ ਹਜੇ ਮਿੱਟੀ ਨੂੰ। ਉਹਦਾ ਪੋਚਾ ਜਿਹਾ ਵੀ ਵੱਜ ਜਾਂਦਾ। ਆਹੋ, ਉੱਤੇ ਪੋਚਾ ਲਾਵਾਂਗੇ ਮਿੱਟੀ ਲਾ ਕੇ ਸਾਰਾ। ਕੀ ਹੋਇਆ? ਕੀ ਹੋ ਗਿਆ? ਜਦੋਂ ਪ੍ਰੋਪਰ ਤਿਆਰ ਹੋ ਗਿਆ ਚੁੱਲ੍ਹਾ, ਉਦੋਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਬਣਿਆ ਵਾ। ਹਾਂਜੀ, ਆਪਾਂ ਪਹੁੰਚ ਗਏ ਹਾਂ ਅਨਮੋਲ ਕੇ ਸਕੂਲ। ਉਹ ਸਾਹਮਣੇ ਸਕੂਲ ਆ ਤੇ ਇੱਧਰ ਅਸੀਂ ਪਹੁੰਚ ਚੁੱਕੇ ਹਾਂ ਸਕੂਲ। ਤੇ ਹੁਣ ਜਾ ਕੇ ਦੇਖਦੇ ਇਹਨਾਂ ਦੇ ਨੰਬਰ ਕਿੱਦਾਂ ਆਏ ਆ।
ਹਾਂਜੀ, ਤੇ ਹੁਣ ਆਪਾਂ ਘਰ ਵਾਪਸ ਆ ਗਏ ਸੀ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਬਨਾਨਾ ਸ਼ੇਕ ਤੇ ਨਾਲ ਆਪਾਂ ਬਣਾਵਾਂਗੇ ਪਕੌੜੇ ਤੇ ਦੇਖਦੇ ਹਾਂ ਫਿਰ ਹੁਣ।
ਆਪਾਂ ਤਿਆਰ ਕਰਾਂਗੇ ਪਕੌੜੇ ਤੇ ਨਾਲੇ ਬਨਾਨਾ ਸ਼ੇਕ।
ਹਾਂਜੀ, ਹੁਣ ਅਸੀਂ ਬਣਾ ਲਏ ਪਕੌੜੇ।
ਹਾਂਜੀ, ਹੁਣ ਆਪਣੇ ਪਕੌੜੇ ਦੇਖੋ ਰੈਡੀ ਹੋ ਗਿਆ। ਇੱਧਰ ਆਪਾਂ ਪਾਉਣਾ ਜੂਸ, ਸ਼ੇਕ। ਤੇ ਆਪਾਂ ਪਕੌੜੇ ਬਣਾ ਲਏ ਆ। ਇੱਧਰ ਆਪਾਂ ਬਣਾਇਆ ਵੇਸਣ ਦਾ ਪੂੜਾ। ਫਿਰ ਆਪਾਂ ਹੁਣ ਤੁਹਾਨੂੰ ਮਿਲਦੇ ਆ ਬਾਅਦ ਚ।
ਹੁਣ ਅਸੀਂ ਖਾਵਾਂਗੇ ਪਕੌੜੇ, ਫਿਰ ਅਸੀਂ ਜੂਸ ਪੀਵਾਂਗੇ, ਫਿਰ ਅਸੀਂ ਖਾਵਾਂਗੇ। ਅਸੀਂ ਆਵੇ ਜੂਸ, ਪਕੌੜੇ ਆਵੇ।
ਲਿਆਓ, ਹੁਣ ਮੈਂ ਬਣਾਉਂਦੀ। ਹਾਂਜੀ, ਤੇ ਇੱਧਰ ਦੇਖੋ ਆਪਣੇ ਪਕੌੜੇ ਰੈਡੀ ਆ, ਨਾਲ ਆਪਣਾ ਬਨਾਨਾ ਸ਼ੇਕ।
ਸੋ ਯੰਮੀ।
ਆਪਣੇ ਫਰੈਂਚ ਫਰਾਈਜ਼। ਤੇ ਉੱਧਰ ਮੰਮੀ ਪਏ ਆ।
ਅੱਛਾ, ਤੇ ਫਰੈਂਚ ਫਰਾਈਜ਼ ਦੱਸੋ ਸੋਹਣਾ।
ਕਿਹਨੂੰ ਕਿਹਨੂੰ ਪਕੌੜੇ ਪਸੰਦ ਆ ਤੇ ਬਨਾਨਾ ਸ਼ੇਕ?
ਹਾਂਜੀ, ਹੁਣ ਆਪਾਂ ਲੱਗੇ ਖਾਣ। ਹਾਂਜੀ, ਹੁਣ ਮੈਂ ਖਾਧੇ, ਬਹੁਤ ਟੇਸਟੀ ਬਣੇ ਆ।
ਦਾਦੀ ਤੋਂ ਵੀ ਪੁੱਛ ਲਓ।
ਟੇਸਟੀ ਆ। ਦੱਸਿਓ ਕੌਣ ਪਕੌੜਿਆਂ ਨਾਲ ਸ਼ੇਕ ਪੀਂਦਾ?
ਹਾਂਜੀ, ਹੁਣ ਅਸੀਂ ਕੱਟਣ ਲੱਗੇ ਹਾਂ ਕੇਕ। ਗਗਨਦੀਪ ਦਾ ਸੀ ਅੱਜ ਬਰਥਡੇ ਤੇ ਗਗਨਦੀਪ ਨੂੰ ਦਿੱਤਾ ਸਰਪ੍ਰਾਈਜ਼ ਕੇਕ ਦਾ। ਗਗਨਦੀਪ ਕਹਿੰਦੀ ਸੀਗੀ, ਹੈਂ?
ਮਾੜਾ ਮਾੜਾ ਕੇਕ ਨਾਲ ਲੱਗਿਆ ਹੋਇਆ।
ਨਾਂ ਤਾਂ ਵੇਖ ਲੈਣ ਦੇ। ਗਗਨਦੀਪ।
ਹਾਂਜੀ, ਅੱਜ ਸੀਗਾ ਗਗਨ ਦਾ ਬਰਥਡੇ ਤੇ ਗਗਨਦੀਪ ਨੂੰ ਸਰਪ੍ਰਾਈਜ਼ ਦਿੱਤਾ, ਗਗਨਦੀਪ ਨੂੰ ਲਿਆ ਕੇ ਦਿੱਤਾ ਕੇਕ। ਗਗਨਦੀਪ, ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ। ਮੇਰਾ ਕੇਕ ਦੇਖ, ਥੋੜਾ ਥੋੜਾ ਨਾ ਨਾਲ ਲੱਗ ਗਿਆ।
ਬਹੁਤ ਵਧੀਆ। ਹਾਂ, ਉਹ ਫਿਰ ਆਏ ਨਾ ਨਾਲ ਆਵੇ, ਇਧਰੋਂ ਲੱਗਿਆ ਥੋੜਾ ਜ਼ਿਆਦਾ ਲੱਗਿਆ, ਇਧਰੋਂ ਨਾਲ ਲੱਗ ਗਿਆ। ਐਂ ਘੁਮਾ ਲਾ ਨਾ ਇਹਨੂੰ। ਗਗਨਦੀਪ।
ਗਗਨਦੀਪ।
ਇਹਦੇ ਵਿੱਚ
ਲਿਆ ਜੇ ਮੋਮਬੱਤੀਆਂ ਵੀ ਲਾਉਣੀਆਂ ਹਜੇ ਆਪਾਂ, ਹਨਾ? ਮੋਮਬੱਤੀ ਵੀ ਲਾਉਣੀ ਹਜੇ ਆਪਾਂ, ਹਨਾ?
ਉਹ ਅਨਮੋਲ, ਸੀਖਾਂ ਵਾਲੀਆਂ ਡੱਬੀਆਂ ਲੈ ਕੇ ਆ।
ਅਨਮੋਲ, ਡੱਬੀ ਲੈ ਕੇ ਆ, ਮਾਚਿਸ। ਮਨਿੰਦਰ, ਕਿਵੇਂ ਕਰਨਾ ਹੈ? ਮਨਿੰਦਰ ਹੋਣੀ ਝਾਕ ਰਹੇ ਆ ਵੀ ਮੰਮਾ ਦਾ ਕੇਕ ਕਦ ਕੱਟਿਆ ਜਾਊਗਾ ਤੇ ਕਦ ਹਮ ਲੋਗ ਖਾਏਂਗੇ।
ਪਾਪਾ ਜੀ, ਮੈਂ ਤੁਹਾਨੂੰ ਫੋਨ ਲਾਇਆ ਸੀ, ਮੈਂ ਕਿਹਾ ਕੇਕ ਲਾ ਦਿੰਦੇ ਹਾਂ। ਤੁਸੀਂ ਕਹਿੰਦੇ ਸੀ ਮੈਂ ਆਪ ਗੁੱਸਾ ਹੋ ਗਿਆ ਸੀ, ਤੁਸੀਂ ਜਾਣ ਕੇ ਲਿਆਤਾ।
ਅੱਛਾ, ਤੂੰ ਗੁੱਸੇ ਹੋ ਗਿਆ ਸੀ? ਤੂੰ ਕਿਹਾ ਮੈਨੂੰ ਪਤਾ ਨਹੀਂ ਲੱਗਾ ਪਾਪੇ ਨੇ ਲਿਆ ਕੇ ਦੇਣਾ ਕਿ ਨਹੀਂ ਲਿਆ ਕੇ ਦੇਣਾ, ਹਨਾ? ਤੈਨੂੰ ਪਤਾ ਨਹੀਂ ਲੱਗਾ ਹਨਾ ਪਾਪੇ ਨੇ ਲਿਆਉਣਾ ਕਿ ਨਹੀਂ ਲਿਆਉਣਾ ਕੇਕ, ਹਨਾ?
ਇਹ ਨਾ ਇਦਾਂ ਦੇ ਕੇਕ ਪਤਾ ਨਹੀਂ ਕਾਹਤੋਂ ਹੁੰਦੇ ਆ, ਨਾਲ ਲੱਗ ਜਾਂਦੇ ਆ ਨਾ।
ਹਾਂ।
ਸਹੀ ਜੇ ਨਹੀਂ ਉਹ, ਪਤਾ ਨਹੀਂ ਗਰਮੀ ਕਰਕੇ ਹੋ ਜਾਂਦਾ।
Anmolpreet, happy birthday to you.
ਪੱਖਾ ਬੰਦ ਕਰ ਦੋ, ਏਸੀ ਤਾਂ ਚੱਲਦਾ ਹੀ ਆ।
Happy birthday to you.
ਅਰੇ ਮੈਂ ਚਲਾਵਾਂ।
Happy
ਮੈਨੂੰ ਆਪਦੇ ਬਰਥਡੇ ਤੇ ਆਪ ਹੀ ਸਾਰੀਆਂ ਕਰਨਾ ਪੈਂਦਾ।
ਲੈ ਮੈਂ ਕਰਦਾ ਫਿਰ।
ਲਿਆਓ, ਤੁਸੀਂ ਚਲਾਓ।
ਲੈ।
ਅਨਮੋਲ, ਮਾੜਾ ਕਾ ਬੰਦ ਕਰ ਲਾ ਫੋਨ।
ਚਲੋ ਵੀ, ਚਲੋ ਵੀ, ਕੱਟੋ। Happy birthday to you, happy birthday to you. Maninder, ਤਾੜੀਆਂ ਤਾਂ ਮਾਰੋ ਨਾਲ। ਚਲੋ ਕੱਟੋ।
ਤੁਸੀਂ ਵੀ ਆ ਜਾਓ, ਮੂਹਰਲਾ ਕੈਮਰਾ ਕਰ ਲਓ।
ਕੋਈ ਨਹੀਂ, ਆਏ ਕੱਟੋ ਤੁਸੀਂ cake. Happy birthday to you. ਹਾਂਜੀ, ਸਾਡੀ ਨਿੱਕੀ ਜਿਹੀ ਫੈਮਿਲੀ ਹੈ ਤੇ ਅਸੀਂ ਆਪਦਾ ਇੰਜੋਏ ਗਗਨਦੀਪ ਦਾ ਕੇਕ ਲਿਆ ਕੇ ਘਰੇ ਹੀ ਕੇਕ ਇਹਦਾ ਕੱਟਿਆ ਅਸੀਂ। ਚਲੋ ਬੱਚੇ ਵੀ ਖੁਸ਼ ਹੋ ਗਏ ਆ। ਇਹਦੇ ਕੇਕ ਕਹਿੰਦੇ ਸੀ, "ਪਾਪਾ, ਕੇਕ ਕੱਟਾਂਗੇ ਮੰਮੀ ਦੇ ਬਰਥਡੇ ਤੇ।"
ਐਸੇ ਅਸੀਂ ਕੱਟਦੇ ਨਹੀਂ ਹੁੰਦੇ, ਬੱਚਿਆਂ ਦੇ ਕੱਟ ਰਹੇ।
ਬੱਚਿਆਂ ਦੇ ਕਰਕੇ ਕੇਕ ਕੱਟਣਾ ਪੈ ਰਿਹਾ ਸਾਨੂੰ। ਉਹ ਮੰਮੀ ਸਾਡੀ ਖਵਾ ਰਹੀ ਗਗਨਦੀਪ ਨੂੰ ਕੇਕ।
ਲੈ ਵੀ ਅਨਮੋਲਪ੍ਰੀਤ ਨੂੰ ਵੀ ਕੇਕ ਖਵਾਤਾ ਤੇ ਮਨਿੰਦਰ ਰਹਿ ਗਿਆ। ਮਨਿੰਦਰ ਨੇ ਵੀ ਕੇਕ ਖਾ ਲਿਆ। ਹੈਂ, ਮਨਿੰਦਰ ਖਾ ਲਿਆ ਕੇਕ? ਚਲੋ ਚਲੋ, ਕੋਈ ਨਹੀਂ, ਮੈਂ ਖਾ ਲੈਣਾ।
ਤੁਸੀਂ ਰਹਿ ਗਏ, ਆ ਜਾਓ।
ਉਹ ਨਾ ਮੈਂ ਬਣਾ ਲੈਣਾ।
ਮੈਂ ਤੁਸੀਂ ਤੂੰ ਖੜ ਜਾ।
ਹਲਾਈ ਨਾ ਬਾਹਲਾ ਚੰਗਾ ਫੋਨ, ਇੱਕ ਥਾਂ ਤੇ ਰੱਖੀ। ਲਿਆ ਖਵਾਵਾਂ ਤੈਨੂੰ, ਬਰਥਡੇ ਦਾ ਤੇਰਾ birthday. Happy birthday to you, day to you. ਮੈਂ ਆਪੇ ਖਾ ਲੈਣਾ।
ਬੋਲਦੀ ਨਹੀਂ ਤੂੰ।
Happy birthday to you.
Happy birthday to
ਓ ਅਨਮੋਲਪ੍ਰੀਤ ਨੇ ਗਿਫਟ ਦਿੱਤਾ।
ਕਿਹਨੇ ਦਿੱਤਾ?
ਅਨਮੋਲਪ੍ਰੀਤ ਨੇ। ਇਹ ਤਾਂ ਹੀ ਲੁਕੀ ਬੈਠੀ ਸੀ, ਕਹਿੰਦੀ ਮੈਂ ਗਿਫਟ ਲੱਭ ਕੇ ਲਿਆਉਣਾ ਹੁਣ, ਹਨਾ, ਗਿਫਟ ਲੈ ਕੇ ਆਉਣਾ ਕਹਿੰਦੀ, ਤਾਂ ਹੀ ਇਹ ਉੱਥੇ ਬਾਹਰ ਫਿਰਦੀ ਸੀਗੀ, ਹਨਾ।
ਅਰੇ ਲਈ ਫਿਰਦੇ ਆ, ਉਦੋਂ ਦੀਆਂ ਲਿਆਂਦੀਆਂ ਕਿ ਦੰਦੀਆਂ ਨਹੀਂ ਗਈ ਆ।
ਹਾਂ। ਹਾਂਜੀ, ਹੁਣ ਗਗਨਦੀਪ ਆਪਦਾ ਕੇਕ ਆਪ ਹੀ ਪਾ ਰਹੇ ਨੇ ਕੌਲੀਆਂ ਦੇ ਵਿੱਚ।
ਇੱਧਰ ਨਾ ਖਾ ਜਾ।
ਨਾ ਚੱਲ ਮਨਿੰਦਰ ਨੂੰ ਖਾ ਲੈਣ ਦੇ।
ਆਹ ਜਾਣ ਕੇ।
ਲੈ ਮਨਿੰਦਰ ਤੂੰ ਖਾ ਲੈ ਚੱਲ। ਇਹ ਮਨਿੰਦਰ ਖਾਊਗਾ ਇਹ ਨਾ। ਅਨਮੋਲ ਵੀ ਖਾਊਗੀ। ਅਨਮੋਲ ਨੂੰ ਗਿਫਟ ਦਿੱਤਾ, ਇਹਨੂੰ ਤਾਂ ਨਾ ਖਵਾ।
ਅਨਮੋਲ ਗਿਫਟ ਦਿੱਤਾ, ਜਿਹੜਾ ਗਿਫਟ ਦਿੱਤਾ ਹੋਵੇ ਉਹਨੇ ਨਹੀਂ ਖਾਣਾ।
ਨਹੀਂ, ਜਿਹਨੇ ਗਿਫਟ ਦਿੱਤਾ ਉਹਨੂੰ ਤਾਂ ਖਵਾਉਣਾ ਚਾਹੀਦਾ।
ਦਾਦੂ।
ਉਹਨੂੰ ਤਾਂ ਖਵਾਉਣਾ ਹੀ ਚਾਹੀਦਾ।
ਹੁਣ ਜੀ ਅਸੀਂ ਖਾਣ ਲੱਗੇ।
ਹੁਣ ਕੀ ਖਾਣ ਲੱਗੇ ਆ?
ਕੇਕ ਖਾਣ ਲੱਗੇ।
ਕੇਕ? ਕੇਕ ਐਂ ਕਰਨਾ, ਇਹਨਾਂ ਨੂੰ ਪਾ ਦੇ, ਕੌਲੀਆਂ 'ਚ ਪਾ ਦੇ ਇਹਨਾਂ 'ਚ।
ਮੰਮਾ।
ਇਹ ਹੁਣ ਇਹਨਾਂ ਨੂੰ ਅੱਡੋ ਅੱਡ ਕੌਲੀਆਂ 'ਚ ਪਾ ਦੇ ਇਹਨਾਂ ਨੂੰ, ਮਨਿੰਦਰ ਨੂੰ ਤੇ ਅਨਮੋਲ ਨੂੰ। ਮੰਮੀ ਨੂੰ ਉਹਦੇ 'ਚ ਪਾ ਦੇ ਪਲੇਟ 'ਚ। ਕੇਕ ਵੈਸੇ ਹਨਾ, ਕੇਕ ਦਾ ਤਾਂ ਐਵੇਂ ਆਪਾਂ ਜਵਾਕਾਂ ਕਰਕੇ ਕੱਟਿਆ, ਐਵੇਂ ਭੇਡ ਚਾਲ ਹੀ ਆ ਲੋਕਾਂ ਨੂੰ ਹਨਾ, ਵੀ ਕੇਕ ਕੱਟਣਾ ਹਨਾ। ਇਦੋਂ ਤਾਂ ਬੰਦਾ ਜਦੋਂ ਜਨਮ ਦਿਨ ਹੁੰਦਾ ਹੈ, ਚੱਲ ਬੰਦਾ ਸੁਬਾਹ ਗੁਰਦੁਆਰੇ ਜਾਵੇ, ਮੱਥਾ ਟੇਕ ਆਵੇ। ਪਰ ਆਪਣੇ ਤੋਂ ਇਸ ਚੀਜ਼ ਦੀ ਮਿਸਟੇਕ ਹੋਈ ਆ।
ਆਪਾਂ ਗਏ ਨਹੀਂ।
ਹਾਂ, ਤੇ ਵੈਸੇ ਚਾਹੀਦਾ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਹੀ ਆ।
ਵੈਸੇ ਮੈਂ ਜੋਤ
ਇਹ ਤਾਂ ਆਪਾਂ ਖੁਸ਼ੀ ਮਨਾ ਰਹੇ ਆ ਵੀ ਕੇਕ ਕੱਟ ਕੇ, ਤੇ ਪਰ ਇਹ ਤਾਂ ਇੱਕ ਸਾਲ ਆਪਣੀ ਜ਼ਿੰਦਗੀ ਚੋਂ ਘਟਿਆ ਹਨਾ, ਇਹ ਤਾਂ ਇੱਕ ਸਾਲ ਆਪਣੀ ਜ਼ਿੰਦਗੀ ਚੋਂ ਘਟਿਆ ਹੀ ਹੈ ਇਹ। ਤੇ ਆਪਾਂ ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਹਾਂ।
ਕਿ ਨਹੀਂ ਗਗਨਦੀਪ?
ਸਹੀ ਗੱਲ ਆ।
ਅੱਗੇ ਤੋਂ ਨਹੀਂ ਕੱਟਣਾ, ਸਹੀ ਗੱਲ ਨਹੀਂ, ਸਹੀ ਹੈ ਨਾ?
ਮੈਂ ਬਾਬੇ ਦੇ ਮੂਹਰੇ ਮੱਥਾ ਟੇਕਿਆ ਅੱਜ, ਜੋਤ ਵੀ ਲਾਈ ਆ।
ਹਾਂ।
ਬਾਬੇ ਨੂੰ ਕਿਹਾ ਲੰਮੀ ਉਮਰ।
ਬਾਬੇ ਨੂੰ ਕਿਹਾ ਲੰਮੀ ਉਮਰ ਕਰੀ, ਤੇ ਬਾਬੇ ਨੇ ਕਹਿਣਾ ਮੇਰੇ ਕੋਲ ਮੇਰੇ ਵਾਸਤੇ ਕੀ ਲਿਆਂਦਾ? ਬਾਬੇ ਨੇ ਕਹਿਣਾ ਮੇਰੇ ਵਾਸਤੇ ਕੀ ਲਿਆਂਦਾ?
ਕੀ ਬਾਬੇ ਨੂੰ ਸੱਚ ਪਹਿਲਾਂ ਬਾਬੇ ਦਾ ਕੇਕ ਕੱਢਣਾ ਸੀ।
ਹੈਂ?
ਬਾਬੇ ਦਾ ਕੇਕ ਕੱਢਣਾ ਸੀ ਪਹਿਲਾਂ।
ਪਾਪਾ।
ਖਾਧਾ ਨੀ ਗਾ। ਆ ਤੁਹਾਡਾ ਸਾਰਾ।
ਬਸ ਓਕੇ।
ਹਾਂਜੀ, ਤੇ ਆਪਾਂ ਅੱਜ ਸਾਡੇ ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ। ਤੇ ਸਾਰੇ ਜਣੇ ਪਲੀਜ਼ ਸਾਡੇ ਚੈਨਲ ਨੂੰ ਜਿਹੜੇ ਨਏ ਆ ਤੇ ਸਾਰੇ ਜਣੇ ਚੈਨਲ ਨੂੰ subscribe ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਸਾਰਿਆਂ ਨੂੰ, ਮੈਨੂੰ ਸਾਰਿਆਂ ਨੇ ਵਧਾਈਆਂ ਦੇਣੀਆਂ, ਮੈਨੂੰ ਪਤਾ ਲੱਗੂਗਾ ਕੌਣ ਕੌਣ ਸਾਡੇ ਵਲੌਗ ਦੇਖਦਾ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੌਗ 'ਚ। Bye.
Okay, bye bye, tata. Maninder, bye ਕਰ ਦੋ।
Bye.
Anmol, bye.
Bye.
Bye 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 ਜੀ, ਬਾਏ।